ਇੱਕ ਸੇਠ ਸੀ, ਉਹਨੇ ਇੱਕ ਵਾਰ ਇੱਕ ਮੰਦਰ ਦੇ ਵਿੱਚ ਲੰਗਰ ਲਾਇਆ ਤੇ ਸ਼ਾਮ ਨੂੰ ਉਹ ਪਤਾ ਕਰਨ ਆਇਆ ਤੇ ਆ ਕੇ ਮੁਨਸ਼ੀ ਨੂੰ ਪੁੱਛਣ ਲੱਗਾ ਕਿ
ਮੁੰਸ਼ੀ ਜੀ, ਸਾਰੀ ਸੰਗਤ ਨੇ ਲੰਗਰ ਛਕ ਲਿਆ ਹੈ ਨਾ? ਕੋਈ ਭੁੱਖਾ ਤੇ ਨਹੀਂ ਗਿਆ? ਕੋਈ ਕਰਮਾਂ ਵਾਲਾ ਸਾਧੂ ਆਇਆ ਹੋਵੇ, ਕਿਸੇ ਬਾਰੇ ਮੈਨੂੰ ਦੱਸੋ। ਮੈਂ ਕਿਸੇ ਸਾਧੂ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ, ਦੱਸੋ। ਸੇਠ ਜੀ, ਇੱਕ ਸਾਧੂ ਆਇਆ ਏ, ਉਹਨੇ ਇਹ ਆਖਿਆ ਸੀ, ਕਹਿੰਦਾ ਕਿ ਸਭ ਨੂੰ ਖਵਾਉਣ ਵਾਲਾ ਪਰਮਾਤਮਾ ਏ, ਤੁਹਾਡਾ ਸੇਠ ਨਹੀਂ। ਮੈਂ ਉਹਦਾ ਦਿੱਤਾ ਖਾਨਾ, ਮੈਂ ਤੁਹਾਡੇ ਸੇਠ ਦਾ ਨਹੀਂ। ਮੈਨੂੰ ਉਹੀ ਜਾਪਿਆ ਕਰਨੀ ਵਾਲਾ ਸਾਧੂ। ਜੇ ਕਹਿੰਦੇ ਹੋ ਤੇ ਤੁਹਾਨੂੰ ਮਿਲਾ ਦਿਆਂ।
ਸੇਠ ਦੇ ਹਾਂ ਆਖਣ ਤੇ ਮੁਨਸ਼ੀ ਉਸ ਸਾਧੂ ਨੂੰ ਲੈ ਆਇਆ। ਉਹ ਸਾਧੂ ਸੇਠ ਦੇ ਕੋਲ ਆ ਗਿਆ ਤਾਂ ਸੇਠ ਜੀ ਉਹਨੂੰ ਪੁੱਛਣ ਲੱਗੇ ਕਿ
ਭਗਤ ਜੀ, ਤੁਸੀਂ ਇੱਕ ਸਮੇਂ ਦਾ ਤੇ ਲੰਗਰ ਛਕ ਲਿਆ ਹੈ, ਮੇਰੀ ਮੰਨੋ, ਤੁਸੀਂ ਸ਼ਾਮ ਦਾ ਤੇ ਕੱਲ੍ਹ ਸਵੇਰ ਲਈ ਵੀ ਲੰਗਰ ਵਿੱਚੋਂ ਕੁਝ ਨਾ ਕੁਝ ਪਾ ਕੇ ਲੈ ਜਾਓ। ਕੀ ਪਤਾ ਤੁਹਾਨੂੰ ਕੱਲ੍ਹ ਨੂੰ ਮਿਲੇ ਕਿ ਨਾ ਮਿਲੇ, ਹੈਂ? ਜ਼ਰੂਰ ਪਾ ਕੇ ਲੈ ਜਾਓ। ਅੱਜ ਭੰਡਾਰੇ 'ਚ ਬਹੁਤ ਕੁਛ ਹੈ, ਮੇਰੇ ਭੰਡਾਰੇ 'ਚ। ਸੇਠ, ਤੇਰੇ ਭੰਡਾਰੇ 'ਚ? ਇਹ ਤੇਰਾ ਭੰਡਾਰਾ ਨਹੀਂ, ਇਹ ਪਰਮਾਤਮਾ ਦਾ ਭੰਡਾਰਾ ਹੈ। ਤੇ ਭੰਡਾਰਾ ਲੱਗਾ ਵੀ ਪਰਮਾਤਮਾ ਦੇ ਮੰਦਰ 'ਚ, ਜਿਹੜਾ ਦੁਨੀਆ ਦੇ ਭੰਡਾਰ ਚਲਾਉਂਦਾ ਹੈ। ਤੂੰ ਖੁਦ ਮੰਗਤਾ ਹੋ ਕੇ ਦੂਜੇ ਮੰਗਤਿਆਂ ਨੂੰ ਦੇ ਕੇ ਦਾਤਾ ਬਣਿਆ ਫਿਰਨਾ। ਉਹ ਜਿਹਨੇ ਅੱਜ ਦਿੱਤਾ, ਉਹ ਮੈਨੂੰ ਕੱਲ੍ਹ ਵੀ ਦੇਗਾ, ਉਹ ਪਰਸੋਂ ਵੀ, ਉਹ ਰਾਤ ਵੀ, ਉਹ ਸਵੇਰ।